ਅੱਜ ਦੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਪਖੰਡਵਾਦ ਵਧਿਆ ਪਿਆ ਹੈਗਾ। ਬਹੁਤ ਜ਼ਿਆਦਾ ਬਾਬੇ, ਸਾਧੂ ਸੰਤ ਤੁਰੇ ਫਿਰਦੇ ਨੇ ਤੇ ਸਹੀ ਸਾਧੂ ਸੰਤ ਤੇ ਬਾਬੇ ਉਹੀ ਹੁੰਦੇ ਨੇ ਜੋ ਕਿ ਅਕਾਲ ਪੁਰਖ ਖੁਦਾ ਦੇ ਨਾਲ, ਪਰਮਾਤਮਾ ਦੇ ਨਾਲ ਜੋੜਨ ਦੀ ਕੋਸ਼ਿਸ਼ ਕਰਦੇ ਨੇ ਤੇ ਆਪਣਾ ਨਾਮ ਨਹੀਂ ਜਪਾਉਣ ਦੀ ਕੋਸ਼ਿਸ਼ ਕਰਦੇ। ਤੇ ਜ਼ਿਆਦਾਤਰ ਜੇ ਦੇਖਿਆ ਜਾਵੇ, ਅੱਜ ਦੇ ਸਮੇਂ ਦੇ ਵਿੱਚ ਇਹੀ ਚੱਲ ਰਿਹਾ ਗਾ, ਸਿਰਫ ਆਪਦਾ ਨਾਂ ਹੀ ਜਪਾਉਂਦੇ ਆ ਤੇ ਪਰਮਾਤਮਾ ਦੇ ਨਾਲ ਤੋੜਨ ਦੀ ਕੋਸ਼ਿਸ਼ ਕਰਦੇ ਆ, ਕਿਉਂਕਿ ਇਹਨਾਂ ਦਾ ਜਿਹੜਾ ਰੁਜ਼ਗਾਰ ਹੈਗਾ ਸਿਰਫ ਇਸ ਕਰਕੇ ਹੀ ਹੈ। ਨਾਮ ਇਹ ਪਰਮਾਤਮਾ ਦਾ ਲੈਂਦੇ ਆ ਤੇ ਵੈਲਿਊ ਆਪਦੀ ਬਣਾਉਂਦੇ ਆ, ਠੀਕ ਹੈ ਨਾ? ਤੇ ਦੁਨੀਆਂਦਾਰੀ ਵੀ ਅੰਧ ਵਿਸ਼ਵਾਸੀ ਹੋਈ ਪਈ ਆ ਹਰ ਇੱਕ ਨੂੰ ਹੀ, ਕਿਉਂਕਿ ਇਹ ਤਾਂ ਆਪਦੇ ਮਨ 'ਤੇ ਡਿਪੈਂਡ ਆ। ਆਪਣੇ ਆਪ ਨੂੰ ਮਜ਼ਬੂਤ ਬਣਾਉਣ ਦੀ ਕੋਸ਼ਿਸ਼ ਕਰੋ, ਸਭ ਕੁਝ ਹੀ ਸਹੀ ਆ। ਇਹ ਸਾਰੇ ਮਨ ਦੇ ਨਾਲ ਹੀ ਹੁੰਦਾ ਜੋ ਵੀ ਕੁਛ ਹੁੰਦਾ। ਜੇ ਆਪਣੇ ਮਨ ਨੂੰ ਵਿਸ਼ਵਾਸ ਦਿਓਗੇ, ਸਾਰਾ ਕੁਝ ਸਹੀ ਹੋ ਸਕਦਾ ਗਾ। ਤੇ ਕੀ ਨਹੀਂ ਸਹੀ ਹੋ ਸਕਦਾ ਗਾ? ਸਾਰਾ ਕੁਝ ਹੀ ਸਿੱਧ ਹੋ ਸਕਦਾ ਗਾ। ਤੁਸੀਂ ਵੀ ਉਹ ਸ਼ਕਤੀ ਅਪਣਾ ਸਕਦੇ ਆ ਜੇ ਦੇਖਿਆ ਜਾਵੇ ਤਾਂ। ਇਹਨਾਂ ਅੰਧ ਵਿਸ਼ਵਾਸ ਤੇ ਪਖੰਡੀ ਸਾਧੂਆਂ ਦੇ ਪਿੱਛੇ ਨਾ ਲੱਗੋ, ਆਪਣੇ ਆਪ ਨੂੰ ਮਜ਼ਬੂਤ ਬਣਾਉਣ ਦੀ ਕੋਸ਼ਿਸ਼ ਕਰੋ।